ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਯੋਧੇ ਭਾਈ ਸੰਦੀਪ ਸਿੰਘ ਤੇ ਜਿਹੜਾ ਤਸ਼ੱਦਦ ਪ੍ਰਸ਼ਾਸਨ ਕਰ ਰਿਹਾ ਹੈ, ਪੱਕਾ ਹੀ ਮੋਰਚਾ ਲਾਤਾ ਜੀ ਸਿੰਘਾਂ ਨੇ। ਤੁਸੀਂ ਦੇਖ ਸਕਦੇ ਹੋ, ਅੰਦਰੋਂ ਕੋਈ ਬੰਦਾ ਆਉਣ ਲੱਗਿਆ ਸੀਗਾ ਤੇ ਅਸੀਂ ਗੇਟ ਖੋਲ੍ਹਣ ਨਹੀਂ ਦਿੱਤਾ।
ਸਾਡਾ ਮੁੰਡਾ ਪਹਿਲਾਂ ਉਹ ਕਰਦਾ ਸੀ।
ਗੇਟ ਲਾ ਦਿਓ ਜੀ, ਗੇਟ ਲਾਓ ਗੇਟ।
ਸ਼ਾਂਤਮਈ ਚੱਲਦਾ, ਚੱਲੀ ਜਾਣ ਦੋ।
ਅਸੀਂ ਪਾਗਲ ਥੋੜੀ ਹੈਗੇ ਜੋ ਬੈਠੇ ਪਏ ਆ ਇੱਥੇ।
ਹੋਰ ਲਿਆਓ ਜੇ। ਛੱਡ ਦੋ, ਬਾਪੂ ਜੀ, ਛੱਡ ਦੋ।